ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਲੋਕ ਅਧਿਕਾਰ ਲਹਿਰ ਦਾ ਮੈਂ ਮੈਂਬਰ ਹਾਂ। ਇਹ ਲਹਿਰ ਡਾਕਟਰ ਸਰਦਾਰਾ ਸਿੰਘ ਜੌਹਲ ਹੋਰਾਂ ਨੇ ਸ਼ੁਰੂ ਕੀਤੀ ਹੈ ਔਰ ਅੱਜ ਲਗਭਗ ਪੰਜਾਬ ਦਾ ਸੁਲਝਿਆ ਹੋਇਆ ਹਰ ਪੰਜਾਬੀ ਜਿਹੜਾ ਹੈ, ਲੋਕ ਅਧਿਕਾਰ ਲਹਿਰ ਦੇ ਬਾਰੇ ਜਾਣਦਾ ਹੈ। ਕੱਲ ਅਸੀਂ ਫਿਰੋਜ਼ਪੁਰ 11 ਵਜੇ ਡਿਪਟੀ ਕਮਿਸ਼ਨਰ ਆਫਿਸ ਦੇ ਸਾਹਮਣੇ ਕੰਟੋਨਮੈਂਟ ਸਟੇਡੀਅਮ ਦੇ ਵਿੱਚ ਇੱਕ ਪਾਰਕ ਹੈ ਵੱਡਾ, ਉਹਦੇ 'ਚ ਇੱਕ ਲੋਕ ਅਧਿਕਾਰ ਰੈਲੀ ਕਰਨ ਜਾ ਰਹੇ ਹਾਂ, ਜਿਹੜੀ ਕਿ 17 ਮੁੱਦਿਆਂ ਦੇ ਉੱਤੇ, 17 ਨੁਕਤਿਆਂ ਦੇ ਉੱਤੇ ਕੇਂਦਰਿਤ ਹੋਏਗੀ। ਇਹ ਮੁੱਦੇ ਜਿਹੜੇ ਹੈਗੇ ਆ, ਇਹ ਹਰ ਪੰਜਾਬੀ ਦੇ ਨਾਲ ਤੇ ਸਾਡੇ ਸੂਬੇ ਦੇ ਹਰੇਕ ਆਰਥਿਕ, ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਪਹਿਲੂ ਦੇ ਨਾਲ ਜੁੜੇ ਹੋਏ ਆ। ਇਸ ਰੈਲੀ ਦੇ ਵਿੱਚ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਅਤੇ ਫਾਜ਼ਿਲਕਾ ਦਾ ਕੁਝ ਹਿੱਸਾ ਕਵਰ ਕੀਤਾ ਹੈ। ਵੱਡੀ ਗਿਣਤੀ ਵਿੱਚ ਇਹਦੇ 'ਚ ਅੰਗਹੀਣ, ਬੁਢਾਪਾ, ਵਿਧਵਾ ਪੈਨਸ਼ਨਰ, ਜਿਨ੍ਹਾਂ ਦੀ ਲੜਾਈ ਲਗਭਗ ਪਿਛਲੇ 10 ਸਾਲਾਂ ਤੋਂ ਅਸੀਂ ਅਪੰਗ ਸਵੰਗ ਲੋਕ ਮੰਚ, ਅਸੂਲ ਮੰਚ ਬਣਾ ਕੇ ਵੀ ਲੜੀ ਹੈ ਔਰ ਨਾਲ-ਨਾਲ ਲੋਕ ਅਧਿਕਾਰ ਲਹਿਰ ਦੇ ਮੰਚ ਤੋਂ ਵੀ ਲਗਾਤਾਰ ਉਹਨਾਂ ਦੇ ਮੁੱਦੇ ਚੁੱਕਦੇ ਰਹੇ ਹਾਂ। ਬਹੁਤ ਹੀ ਵੱਡਾ ਵਰਗ ਜਿਹੜਾ ਹੈਗਾ, ਜਿਹਨੂੰ ਆਪਾਂ ਮਜ਼ਦੂਰ ਤੇ ਕਿਰਤੀ ਵਰਗ ਦੇ ਨਾਲ ਜਾਣਦੇ ਹਾਂ, ਪੰਜਾਬ ਦਾ ਬਹੁਤ ਹੀ ਇੱਕ ਅਹਿਮ ਹਿੱਸਾ ਹੈ। ਮਨਰੇਗਾ ਮਜ਼ਦੂਰ, ਉਹਨਾਂ ਦੀਆਂ ਕੀ ਮੁਸ਼ਕਲਾਂ ਨੇ, ਉਹਨਾਂ ਦੇ ਨਾਲ ਪ੍ਰਸ਼ਾਸਨ ਦਾ ਕੀ ਵਤੀਰਾ ਹੈ, ਕਾਨੂੰਨ ਕੀ ਕਹਿੰਦਾ ਹੈ ਤੇ ਉਹਨਾਂ ਨੂੰ ਦਿੱਤਾ ਕੀ ਜਾ ਰਿਹਾ ਹੈ, ਇਸ ਵਿਸ਼ੇ ਦੇ ਉੱਤੇ ਉਹ ਲੋਕ ਵੱਡੀ ਗਿਣਤੀ 'ਚ ਇਸ ਕੱਲ ਦੀ ਲੋਕ ਅਧਿਕਾਰ ਰੈਲੀ ਦੇ ਵਿੱਚ ਸ਼ਾਮਲ ਹੋਣਗੇ। ਇਸ ਤੋਂ ਇਲਾਵਾ ਸਾਬਕਾ ਮੁਲਾਜ਼ਮ, ਬੇਰੁਜ਼ਗਾਰ ਨੌਜਵਾਨੀ, ਅਸੀਂ ਪੰਜਾਬ ਦੇ ਹਰ ਮੁੱਦੇ ਨੂੰ, ਭਾਵੇਂ ਉਹ ਕਿਸਾਨੀ ਹੋਵੇ, ਭਾਵੇਂ ਮਜ਼ਦੂਰਾਂ ਨਾਲ ਜੁੜਿਆ ਹੋਵੇ, ਭਾਵੇਂ ਦੁਕਾਨਦਾਰਾਂ ਨਾਲ ਜੁੜਿਆ ਹੋਵੇ, ਭਾਵੇਂ ਟੈਕਸੀ, ਥ੍ਰੀ ਵੀਲਰ, ਟਰੱਕਾਂ, ਕਾਰਾਂ, ਬੱਸਾਂ ਦੇ ਡਰਾਈਵਰਾਂ ਨਾਲ ਜੁੜਿਆ ਹੋਵੇ, ਅਸੀਂ ਉਹਨੂੰ ਛੋਹਣ ਦਾ ਯਤਨ ਕੀਤਾ ਹੈ। ਅਸਲ ਦੇ ਵਿੱਚ ਅੱਜ ਪੰਜਾਬ 'ਚ ਇੱਕ ਭ੍ਰਿਸ਼ਟ ਸਿਸਟਮ ਦੇ ਖਿਲਾਫ ਲੋਕ ਲਹਿਰ ਦੀ ਲੋੜ ਹੈ। ਉਹਦੀ ਉਸਾਰੀ ਕਰਨ ਵਾਸਤੇ ਲੰਬੇ ਸਮੇਂ ਤੋਂ ਅਸੀਂ ਪੰਜਾਬ ਦਾ ਪਿੰਡ-ਪਿੰਡ ਤੇ ਸ਼ਹਿਰਾਂ ਮੁਹੱਲਿਆਂ ਦੇ ਵਿੱਚ ਇੱਕ ਜਾਗਰੂਕਤਾ ਮੁਹਿੰਮ ਵਿੱਢੀ ਹੋਈ ਹੈ, ਤਾਂ ਕੱਲ ਨੂੰ ਉਹਨੂੰ ਇੱਕ ਠੋਸ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਵਾਸਤੇ ਪ੍ਰੋਗਰਾਮ ਲੋਕ ਅਧਿਕਾਰ ਰੈਲੀ ਦੇ ਤਹਿਤ ਕਰ ਰਹੇ ਹਾਂ। ਔਰ ਲੋਕ ਅਧਿਕਾਰ ਲਹਿਰ ਦਾ ਇੱਕ QR code ਜਿਹੜਾ ਹੈਗਾ, ਉਹ ਸਾਡੇ ਹਰ ਪੈਂਫਲੇਟ ਤੇ, ਹਰ ਲੋਕ ਅਧਿਕਾਰ ਲਹਿਰ ਵੱਲੋਂ ਕੀਤੀ ਜਾਂਦੀ ਗੱਲ ਦੇ ਉੱਤੇ ਲੱਗਿਆ ਰਹੇਗਾ। ਉਸ QR code ਨੂੰ ਗੂਗਲ ਤੇ ਸਕੈਨ ਕਰਕੇ ਖੁੱਲ੍ਹਾ ਸੱਦਾ ਹੈ, ਹਰ ਉਹ ਬੰਦਾ ਜਿਹੜਾ ਆਪਣੇ ਪਰਿਵਾਰ ਨੂੰ, ਪੰਜਾਬ ਨੂੰ ਬਚਾਉਣਾ ਲੋਚਦਾ ਹੈ ਔਰ ਇਸ ਭ੍ਰਿਸ਼ਟ ਸਿਸਟਮ ਤੋਂ ਦੁਖੀ ਹੈ, ਅਸੀਂ ਉਹਨੂੰ ਕਹਿੰਦੇ ਆ ਕਿ ਇਹ ਲੜਾਈ ਪੰਜਾਬ ਦੇ ਲੋਕੋ ਤੁਹਾਡੀ ਹੈ, ਇਹ ਤੁਹਾਨੂੰ ਲੜਨੀ ਪਏਗੀ। ਦੇਸ਼ ਆਜ਼ਾਦੀ ਤੋਂ ਬਾਅਦ ਅਸੀਂ 16 ਵਾਰ ਵੋਟਾਂ ਪਾ ਕੇ ਸਰਕਾਰਾਂ ਚੁਣੀਆਂ। ਪਹਿਲੀਆਂ ਚਾਰ ਸਰਕਾਰਾਂ ਨੂੰ ਛੱਡ ਕੇ ਉਸ ਤੋਂ ਬਾਅਦ ਸਾਰੀਆਂ ਬਣੀਆਂ ਸਰਕਾਰਾਂ ਨੇ ਪੰਜਾਬ ਦੀ ਲੁੱਟ ਕੀਤੀ, ਲੋਕਾਂ ਨੂੰ ਕੁੱਟਿਆ, ਲੁੱਟਿਆ ਤੇ ਬਰਬਾਦ ਕੀਤਾ। ਸਾਨੂੰ ਸੋਚਣਾ ਪਏਗਾ ਕਿ ਇੱਕ ਵਾਰੀ ਧੋਖਾ ਖਾਣ ਵਾਲਾ ਬੰਦਾ ਭੋਲਾ ਹੋ ਸਕਦਾ ਹੈ, ਦੂਜੀ ਵਾਰੀ ਧੋਖਾ ਖਾਧਾ ਜਾਵੇ ਤਾਂ ਆਪਾਂ ਉਹਨੂੰ ਕਮਲਾ ਕਹਿ ਦਿੰਨੇ ਆ, ਤੀਜੀ ਵਾਰੀ ਧੋਖਾ ਖਾਣ ਵਾਲਾ ਮੂਰਖ ਹੋਏਗਾ। ਪਰ ਅਸੀਂ 10-12 ਵਾਰ ਧੋਖਾ ਖਾ ਚੁੱਕੇ ਆ, ਤਾਂ ਸਾਨੂੰ ਸੋਚਣਾ ਪਏਗਾ। ਇੱਕ ਗੱਲ ਸਾਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਪੰਜਾਬ ਨੂੰ ਪੰਜਾਬ ਦੇ ਵਿੱਚ ਰਾਜ ਕਰ ਚੁੱਕੇ ਤੇ ਰਾਜ ਕਰ ਰਹੇ ਰਾਜਨੀਤਿਕ ਮਾਫੀਆ ਨੇ ਨਹੀਂ ਬਚਾਉਣਾ। ਪੰਜਾਬ ਨੂੰ ਬਚਾਉਣ ਲਈ ਸਾਨੂੰ ਲੋਕਾਂ ਨੂੰ ਸਾਹਮਣੇ ਆਉਣਾ ਪਏਗਾ। ਸੋ ਇਹਦੇ ਵਿੱਚ ਅਲੱਗ-ਅਲੱਗ ਮੁੱਦੇ ਨੇ, 17 ਨੁਕਤਿਆਂ ਦੇ ਉੱਤੇ ਅਸੀਂ ਕੱਲ੍ਹ ਨੂੰ ਲੋਕ ਅਧਿਕਾਰ ਰੈਲੀ ਕਰਾਂਗੇ ਫਿਰੋਜ਼ਪੁਰ ਛਾਉਣੀ 'ਚ।
ਪਹਿਲਾ ਮੁੱਦਾ ਤੁਹਾਡਾ ਨਸ਼ੇ ਦਾ ਜੀ, ਇਹਦੇ 'ਚ ਤੁਸੀਂ ਇਹ ਗੱਲ ਲਿਖੀ ਵੀ ਕਾਲੀਆਂ ਭੇਡਾਂ ਜਿਹੜੀਆਂ ਸਿਸਟਮ 'ਚ ਬੈਠੀਆਂ, ਉਹਨਾਂ ਨੂੰ ਜਨਤਕ ਕੀਤਾ ਜਾਏਗਾ। ਤੁਹਾਡੇ ਕੋਲੇ ਕੁਝ ਲਿਸਟਾਂ ਹੈਗੀਆਂ ਨੇ, ਕੁਝ ਮੁਲਾਜ਼ਮ ਹੈਗੇ ਨੇ, ਕੋਈ ਬੰਦੇ ਹੈਗੇ ਨੇ ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਾਂ ਉਹਨਾਂ ਦੀ ਸਟੱਡੀ ਅਜੇ ਕੀਤੀ ਜਾਏਗੀ?
ਦੇਖੋ, ਇੱਕ ਪੱਤਰਕਾਰ ਵਾਸਤੇ ਇਹ ਸਵਾਲ ਕਰਨਾ ਬਹੁਤ ਹਾਸੋਹੀਣੀ ਗੱਲ ਹੈ, ਜਦੋਂ ਕਿ ਆਪਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਬਲਵਿੰਦਰ ਸਿੰਘ ਸੇਖੋਂ ਹੋਰਾਂ ਨੇ ਇੱਕ ਮੁੱਦਾ ਚੁੱਕਿਆ ਸੀ, ਜਿਹਦੇ 'ਚ ਨਾ ਕੇਵਲ ਮੇਰੇ ਕੋਲੇ ਬਲਕਿ ਪੰਜਾਬ ਦੇ ਵਿੱਚ ਵੱਖ-ਵੱਖ ਇਸ ਮੁੱਦੇ ਦੇ ਉੱਤੇ ਬਣੀਆਂ ਐਸਆਈਟੀਜ਼ ਨੇ ਔਰ ਜਿਨ੍ਹਾਂ ਦੀ ਅਗਵਾਈ ਇੱਕ ਪੰਜਾਬ ਦੇ ਏਡੀਜੀਪੀ ਹੋਰਾਂ ਨੇ ਕੀਤੀ ਸੀ। ਉਹ ਰਿਪੋਰਟਾਂ ਜਿਹੜੀਆਂ ਹੈਗੀਆਂ, ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਟੇਬਲ ਦੇ ਉੱਤੇ ਵੀ ਪਈਆਂ ਹੋਈਆਂ। ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਕਈ ਐਸਐਸਪੀਜ਼ ਜਿਹੜੇ ਕਿ ਅਜੇ ਵੀ ਇਹਨਾਂ ਕੇਸਾਂ ਦੇ ਵਿੱਚ ਭਗੌੜੇ ਨੇ ਜਾਂ ਬਹੁਤਿਆਂ ਨੂੰ ਡਿਸਮਿਸ ਕਰਨ ਤੋਂ ਬਾਅਦ ਦੁਬਾਰਾ ਬਹਾਲ ਕਰ ਦਿੱਤਾ ਗਿਆ, ਉਹ ਸਾਰਾ ਕੁਝ ਜਨਤਕ ਹੈ। ਉਹਦੇ ਲਈ ਕੋਈ ਲਿਸਟ ਜਿਹੜੀ ਹੈਗੀ ਆ ਸਰਕਾਰ ਮੰਗੇਗੀ ਤਾਂ ਜ਼ਰੂਰ ਦੇਵਾਂਗੇ।
ਬਲਵਿੰਦਰ ਜੀ, ਤੁਸੀਂ ਆਪੇ ਹੁਣ ਕੁਐਸਚਨ ਕੀਤਾ ਕਿ ਪਹਿਲੇ ਚਾਰ ਸਰਕਾਰਾਂ ਨੂੰ ਛੱਡ ਕੇ ਜਿਹੜੀ ਹੈ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਆ, ਤਾਂ ਕੀ ਲੱਗਦਾ ਹੈ ਕਿ ਤੁਹਾਡੀ ਜਿਹੜੀ ਇਹ ਲਹਿਰ ਹੈ, ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੋਈ, ਬਾਅਦ 'ਚ ਉਹਦੇ ਮਰਜ ਤਾਂ ਨਹੀਂ ਹੋਈ?
ਦੇਖੋ, ਪਹਿਲੀ ਗੱਲ ਤਾਂ ਇਹ ਨਾ ਕਹੋ ਕਿ ਇਹ ਤੁਹਾਡੀ ਲਹਿਰ ਹੈ। ਇਹ ਲਹਿਰ ਲੋਕਾਂ ਦੀ ਲਹਿਰ ਹੈ ਔਰ ਇਹਦਾ ਇਮਰਜ ਹੋਣ ਦਾ ਕਿਸੇ ਦੇ ਨਾਲ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਅਸੀਂ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਔਰ ਭ੍ਰਿਸ਼ਟ ਰਾਜਨੀਤਿਕ ਸਿਸਟਮ ਹੈ, ਉਹਨੂੰ ਬਦਲਣ ਦੀ ਗੱਲ ਜਿਹੜੀ ਹੈਗੀ ਆ ਉਹ ਲੈ ਕੇ ਤੁਰੇ ਆ। ਬਹੁਤ ਲੋਕ ਆਏ, ਪਰ ਉਹ ਉਸੇ ਸਿਸਟਮ ਤੇ ਉਸੇ ਦਲਦਲ ਦੇ ਵਿੱਚ ਖੁੱਭ ਗਏ। ਅਸੀਂ ਇਨਕਲਾਬੀਆਂ ਦੀ ਸਰਕਾਰ ਵੀ ਦੇਖੀ ਹੈ ਤੇ ਅੱਜ ਉਹਨਾਂ ਦਾ ਹਸ਼ਰ ਵੀ ਦੇਖ ਰਹੇ ਹਾਂ।
ਕਿਹੜੀ ਪਾਰਟੀ ਦੇ ਨਾਲ?
ਆਮ ਆਦਮੀ ਪਾਰਟੀ ਇਨਕਲਾਬੀਆਂ ਦੀ ਇੱਕ ਪਾਰਟੀ ਸੀ, ਜਿਨ੍ਹਾਂ ਨੇ ਸਿਸਟਮ ਬਦਲਣ ਦੀ ਗੱਲ ਕੀਤੀ ਸੀ। ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ 2 ਦਿਨ ਪਹਿਲਾਂ ਨਕਾਰ ਦਿੱਤਾ ਹੈ। ਔਰ ਪੰਜਾਬ ਦੇ ਵਿੱਚ ਮਤਲਬ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ 'ਚ ਨਸ਼ਿਆਂ ਦਾ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਸੀ, ਔਰ ਇਸੇ ਤਰ੍ਹਾਂ ਸਖਤ ਕਾਨੂੰਨ ਬਣਾਉਣ ਦਾ ਸੀ, ਬੰਦੀ ਸਿੰਘਾਂ ਦੀ ਰਿਹਾਈ ਦਾ ਸੀ, ਪੰਜਾਬ ਦੀ ਖੇਤੀਬਾੜੀ ਦੀ ਖੇਤੀ ਨੀਤੀ ਦਾ ਸੀ, ਮਜ਼ਦੂਰਾਂ ਦੀ ਜਿਹੜੀ ਹੈਗੀ ਆ ਉਜਰਤ ਵਧਾਉਣ ਦਾ ਸੀ। ਕੋਈ ਵੀ ਮਸਲਾ ਪੰਜਾਬ ਸਰਕਾਰ ਹੱਲ ਨਹੀਂ ਕਰ ਪਾਈ ਔਰ ਸੂਬੇ ਦੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਜਿਹੜਾ ਹੈਗਾ, ਉਹ ਪਿਛਲੀਆਂ ਸਰਕਾਰਾਂ ਦੀ ਸਾਲਾਨਾ ਦਰ 20 ਤੋਂ 21 ਹਜ਼ਾਰ ਕਰੋੜ ਰੁਪਈਆ ਸੀ, ਇਹਨਾਂ ਦੀ 35 ਤੋਂ 40 ਹਜ਼ਾਰ ਕਰੋੜ ਰੁਪਈਆ। ਸੋ ਇਹ ਬਹੁਤ ਹੀ ਮਤਲਬ ਜਿਹੜੀ ਹੈਗੀ ਹੈ ਉਹ ਨਮੋਸ਼ੀ ਵਾਲੀ ਹਾਲਤ ਹੈ।
ਭਾਈ ਅੰਮ੍ਰਿਤਪਾਲ ਜੀ ਹੋਰਾਂ ਦੇ ਪਰਿਵਾਰ ਨੇ ਵੀ ਔਰ ਪੰਜਾਬ ਦੇ ਵਿੱਚ ਜਿਹੜੀ ਇੱਕ ਪਾਰਟੀ ਦਾ ਗਠਨ ਕੀਤਾ, ਕੀ ਲੱਗਦਾ ਕਿ ਤੁਹਾਡੀ ਜਿਹੜੀ ਲੋਕ ਲਹਿਰ ਆ, ਕੀ ਉਹਨਾਂ ਦਾ ਸਮਰਥਨ ਕਰ ਸਕਦੀ ਆ, ਇਕੱਠੇ ਹੋ ਸਕਦੇ ਆ ਇੱਕੋ ਮੰਚ ਤੇ? ਇਹ ਸਾਰੇ ਮੁੱਦੇ ਕਿਉਂਕਿ ਰਲਦੇ ਮਿਲਦੇ ਹੀ ਆ ਤਕਰੀਬਨ, ਕੀ ਇਹ ਸਾਰੀਆਂ ਚੀਜ਼ਾਂ ਮਿਲ ਕੇ ਹੋ ਸਕਦੀਆਂ ਨੇ?
ਦੇਖੋ, ਪਹਿਲੀ ਗੱਲ ਇਹ ਹੈ ਕਿ ਜਿਹੜੀ ਗੱਲ ਭਵਿੱਖ ਦੇ ਵਿੱਚ ਆ, ਉਹਦੇ ਬਾਰੇ ਅੱਜ ਨਹੀਂ ਕੁਝ ਵੀ ਕਿਹਾ ਜਾ ਸਕਦਾ। ਦੂਸਰੀ ਗੱਲ ਇਹ ਹੈ ਕਿ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਬਕਾਇਦਾ ਕੇਂਦਰਿਤ ਰਹੇ ਹਾਂ। ਅੰਗਹੀਣ ਬੁਢਾਪਾ, ਵਿਧਵਾ ਪੈਨਸ਼ਨਾਂ 2006 ਤੋਂ ਲੈ ਕੇ 2016 ਤੱਕ 250 ਰੁਪਏ ਹੀ ਰਹੀਆਂ ਸੀ ਔਰ ਮੈਂ ਉਹਦੇ ਤੇ 2016 'ਚ ਇੱਕ ਲੜਾਈ ਸ਼ੁਰੂ ਕੀਤੀ ਸੀ। ਕਾਂਗਰਸ ਤੋਂ ਤੇ ਆਮ ਆਦਮੀ ਪਾਰਟੀ ਤੋਂ ਮੈਂ ਲਿਖਤੀ ਰੂਪ ਦੇ ਵਿੱਚ ਲਿਆ ਸੀ ਕਿ ਉਹ ਕਿੰਨੀ ਪੈਨਸ਼ਨ ਕਰਨਗੇ ਔਰ ਉਹ ਪੈਨਸ਼ਨ ਅਸੀਂ ਪਿੱਛੇ ਪੈ ਕੇ ਕਰਵਾਈ ਹੈ। ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਪਹਿਲਾਂ ਮੁੱਦਿਆਂ ਦੀ ਸ਼ਨਾਖਤ ਕਰਨੀ ਪਏਗੀ, ਉਸ ਤੋਂ ਬਾਅਦ ਕੋਈ ਅਗਲੀ ਗੱਲ ਹੋਏਗੀ ਕਿ ਕੌਣ ਇਹਨਾਂ ਮੁੱਦਿਆਂ ਦੇ ਨਾਲ ਖੜਦਾ ਹੈ ਤੇ ਕੌਣ ਤੁਰ ਸਕਦਾ ਹੈ। ਜਿਹੜਾ ਵੀ ਤੁਰ ਸਕਦਾ ਹੋਇਆ, ਅਸੀਂ ਉਹਦੇ ਨਾਲ ਤੁਰਨ ਦਾ ਯਤਨ ਕਰਾਂਗੇ।